ਗੱਲ ਇਹ ਹੈ ਕਿ ਆਪਾਂ ਜੇ ਇਸ ਖਿੱਤੇ ਨੂੰ ਬਚਾਉਣਾ ਹੈ ਤਾਂ ਆਪ ਦਾ ਸੱਭਿਆਚਾਰ ਬਚਾਉਣਾ ਹੈ ਆਪਣੀਆਂ ਨਸਲਾਂ ਬਚਾਉਣੀਆਂ ਆਪਾਂ ਇੱਥੇ ਇੱਕ ਆਪਣਾ ਇੱਥੇ ਇੱਕ ਆਪਣੇ ਸਿਆਸਤ ਹੋਵੇ ਆਪਣੇ ਹਿਸਾਬ ਨਾਲ ਫੈਸਲੇ ਹੋਣ ਆਪਣਾ ਜੀਵਨ ਜਾਂਚ ਆਪਾਂ ਆਪਦੇ ਹਿਸਾਬ ਨਾਲ ਜਿਉ ਸਕਦੇ ਹੋਈਏ ਆਪਾਂ ਉਹ ਚੀਜ਼ ਬਚਾਉਣੀ ਹੈ ਉਹ ਬਚਾਉਣ ਵਾਸਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਕੁਝ ਧਾਰਾਵਾਂ ਜਿਹੜੀਆਂ ਉਹਨਾਂ ਨੇ ਬਾਕੀ ਕਈ ਸੂਬਿਆਂ ਨੂੰ ਦਿੱਤੀਆਂ ਹੋਈਆਂ ਪੂਰਬ ਦੇ ਵਿੱਚ ਕਈ ਸੂਬਿਆਂ ਨੂੰ ਉਹਨਾਂ ਨੇ ਦਿੱਤੀਆਂ ਜਿਵੇਂ ਨਾਗਾ لینڈ ਆ ਮਨੀਪੁਰਾ ਉਹਨੂੰ ਦਿੱਤੀਆਂ ਮੀਜ਼ੋਰਾਮ ਨੂੰ ਦਿੱਤੀਆਂ ਫਿਰ ਆਪਣੇ ਭਾਰਤ ਦੇ ਵਿੱਚ ਹੀ ਹੋਰ ਕਈ ਸੂਬਿਆਂ ਦੇ ਵਿੱਚ ਇਲਾਕਿਆਂ ਨੂੰ ਦਿੰਦੀਆਂ ਜਿਵੇਂ ਤਲੰਗਾਨਾ ਨੂੰ ਦਿੰਦੀਆਂ ਗੁਜਰਾਤ ਦੇ ਕੁਝ ਡਿਸਟ੍ਰਿਕਟਸ ਨੂੰ ਦਿੰਦੀਆਂ ਆਪਾਂ ਉਹ ਮੰਗ ਕਰਦੇ ਆ ਕਿ ਸਾਨੂੰ 371 ਏ ਜਿਹੜਾ ਕਿ ਬਾਕੀ ਸੂਬਿਆਂ ਨੂੰ ਕੁਝ ਹੋਰ 10 12 ਸੂਬਿਆਂ ਨੂੰ ਦਿੱਤੀ ਆ ਉਹ ਸਾਨੂੰ ਵੀ ਮਿਲਣੀ ਚਾਹੀਦੀ ਉਹਦੇ ਤਹਿਤ ਸਾਨੂੰ ਕੀ ਮਿਲ ਸਕਦਾ ਪਹਿਲੀ ਗੱਲ ਕਿ ਜੇ ਬਾਹਰੋਂ ਕੋਈ ਆ ਕੇ ਵਸੋਂ ਇੱਥੇ ਹੁੰਦੀ ਆ ਉਹਦੀ ਇੱਥੇ ਵੋਟ ਨਹੀਂ ਬਣੂਗੀ ਉਹ ਇੱਥੇ ਆਏ ਅੰਨੇਵਾਜ਼ ਜਾਇਦਾਦਾਂ ਨਹੀਂ ਖਰੀਦ ਸਕਦੇ ਜ਼ਮੀਨਾਂ ਤੇ ਰੋਕ ਲੱਗਦੀ ਆ ਸ਼ਹਿਰੀ ਜਾਇਦਾਦ ਦੇ ਵਿੱਚੋਂ ਕੁਝ ਲੈ ਸਕਦੇ ਹੁੰਦੇ ਉਹ ਵੀ 10-15 ਸਾਲ ਇੱਥੇ ਵਸਣ ਤੋਂ ਬਾਅਦ ਦੂਜੀ ਗੱਲ ਆ ਉਹਦੇ ਨਾਲ ਸਾਡਾ ਜਿਹੜਾ ਡੈਮੋਗ੍ਰਾਫੀ ਆ ਜਾਂ ਆਬਾਦੀ ਦਾ ਤਵਾਜਨ ਆ ਉਸ ਇੱਕੋ ਰਹੂਗਾ ਅੱਜ ਆਪਣੇ ਇਸ ਇਲਾਕੇ 'ਚ ਤਾਂ ਇੰਨੀ ਪ੍ਰੋਬਲਮ ਹੈ ਨਹੀਂ ਜੇ ਤੁਸੀਂ ਜਾ ਕੇ ਵੇਖੋ ਜੀਟੀ ਰੋਡ ਤੋਂ ਪਰਾਂ ਲੁਧਿਆਣੇ 'ਚ ਜਾ ਕੇ ਵੇਖੋ ਜਾਂ ਚੰਡੀਗੜ੍ਹ ਜਾ ਕੇ ਵੇਖੋ ਮੋਹਾਲੀ ਜਾ ਕੇ ਵੇਖੋ ਜਾਂ ਹੋਰ ਸ਼ਹਿਰਾਂ 'ਚ ਉਧਰ ਜਾ ਕੇ ਵੇਖੋ ਤਾਂ ਤਕਰੀਬਨ ਤੁਹਾਨੂੰ ਬਹੁਤ ਹਿੱਸਿਆਂ 'ਚ ਵੜ ਕੇ ਆਏ ਲੱਗੂ ਜਿਵੇਂ ਤੁਸੀਂ ਪੰਜਾਬ 'ਚ ਰਹਿੰਦੇ ਨਹੀਂ ਕਿਤੇ ਹੋਰ ਹੀ ਆ ਗਏ ਹੋ ਸੋ ਉਹਦਾ ਆਪਾਂ ਤਵਾਜਨ ਠੀਕ ਰੱਖਣਾ ਉਹ ਤਵਾਜਨ ਠੀਕ ਰੱਖਣ ਨਾਲੇ ਪਹਿਲੀ ਗੱਲ ਤਾਂ ਜਿਹੜੇ ਸਾਡੇ ਭਰਾ ਇੱਥੇ ਲੇਬਰ ਚ ਕੰਮ ਕਰਦੇ ਆ ਜਿਹੜਿਆਂ ਕੋਈ ਕੋਈ ਵਸੀਲੇ ਨਹੀਂ ਉਹਨਾਂ ਦਾ ਜਿਹੜਾ ਤਨਖਾਹ ਦਾ ਸਟਰਕਚਰ ਉਹ ਠੀਕ ਰਹਿੰਦਾ ਹੈਗਾ ਉਹਨਾਂ ਉਹਨਾਂ ਨੂੰ ਆਪਾਂ ਉਹਨਾਂ ਦੀ ਲੇਬਰ ਉਹਨਾਂ ਨੂੰ ਸਹੀ ਮਿਲਦੀ ਆ ਦੂਜੀ ਗੱਲ ਆ ਕਿ ਔਨ ਆਰ ਟਾਈਮ ਚ ਸੱਭਿਆਚਾਰ ਨਹੀਂ ਬਦਲਦਾ ਤੇ ਲੰਬੀ ਦੂਰੀ ਚ ਇਹ ਕਹਿ ਲਓ ਕਿ ਆਪਣੀ ਰਾਜਨੀਤੀ ਤੇ ਸਿਆਸਤ ਨਹੀਂ ਬਦਲਦੀ ਦੂਜੀ ਜਿਹੜੀ ਉਹਦੇ ਨਾਲ ਆਪਾਂ ਮੰਗ ਕਰਦੇ ਆ ਕਿ ਜਿਹੜੀ ਸਾਡੀ ਰੋਜ਼ਗਾਰ ਇਹ ਰੋਜ਼ ਦਾ ਰੌਲਾ ਜਿਹੜਾ ਰੋਜ਼ਗਾਰ ਆ ਆਪਣੇ ਆਪਾਂ ਕੋਈ ਵੀ ਸਰਕਾਰੀ ਭਰਤੀਆਂ ਨਿਕਲਦੀਆਂ ਸਰਕਾਰੀ ਏਮਪਲੋਇਮੈਂਟ ਨਿਕਲਦੀ ਆ ਉਹ ਸਾਰੀ ਦੀ ਸਾਰੀ ਕੀ ਬਹੁਤ ਵੱਡਾ ਉਹਦਾ ਵਿੱਚ ਹਿੱਸਾ ਜਿਹੜਾ ਹੈਗਾ ਉਹ ਬਾਹਰਲੇ ਸੁਬਿਆਂ ਤੋਂ ਆ ਕੇ ਲੋਕ ਲੈ ਜਾਂਦੇ ਤੋਂਡੇ ਕੋਲੇ ਬਹੁਤ ਪੋਲਿਟਿਸ਼ੀਅਨਸ ਆਉਂਦੇ ਆ ਹਰੇਕ ਵਾਰੀ ਜਿਹੜੀ ਪੁਰਾਣੀ ਸਰਕਾਰ ਹੁੰਦੀ ਆ ਉਹ ਨੂੰ ਪੁਰਾਣੇ ਨਿੰਦਰੇ ਹੁੰਦੇ ਆ ਕਿ ਇਹਨੇ ਜੀ ਆਪਣਾ ਅਕਾਲੀ ਦਲ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਹਰਿਆਣੇ ਨੌਕਰੀਆਂ ਫਲਾਨਿਆਂ ਨੂੰ ਦੇਤੀਆਂ ਉਸ ਤੋਂ ਬਾਅਦ ਕਾਂਗਰਸ ਵੇਲੇ ਵੀ ਇਹ ਹੋਇਆ ਹੁਣ ਫੇਰ ਰੌਲਾ ਹੁਣ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਰੌਲਾ ਪਾਉਂਦੀ ਸੀ ਹੁਣ ਦੂਜੇ ਪਾਉਣ ਲੱਗੇ ਸੱਚਾਈ ਗੱਲ ਭਰਾਵੋ ਇਹ ਆ ਕਿ ਭਾਤ ਦਾ ਜਿਹੜਾ ਸੰਵਿਧਾਨ ਆ ਉਹਦੇ ਵਿੱਚ ਆਰਟੀਕਲ 16 ਹੈਗਾ 16 ਜਿਹੜਾ ਆਰਟੀਕਲ ਹੈਗਾ ਉਹਦੇ ਵਿੱਚ ਸਾਫ਼ ਲਿਖਿਆ ਕਿ ਕੋਈ ਵੀ ਇਨਸਾਨ ਕਿਤੇ ਵੀ ਜਾ ਕੇ ਨੌਕਰੀ ਲੈ ਸਕਦਾ ਪਰ ਜਦੋਂ ਤੁਹਾਨੂੰ ਆਰਟੀਕਲ 371 ਦੀ ਉਹ ਸੋਧ ਮਿਲਦੀ ਆ ਜਾਂ ਪ੍ਰੋਟੈਕਸ਼ਨ ਮਿਲਦੀ ਆ ਤਾਂ ਉਹਦੇ ਨਾਲ ਉਸੇ ਸੰਵਿਧਾਨ ਦੇ ਵਿੱਚ ਆਰਟੀਕਲ 16 ਸੈਕਸ਼ਨ ਸਬਸੈਕਸ਼ਨ ਇੱਥੇ ਲੱਗਦਾ ਹੈ ਜਿਹਦੇ ਵਿੱਚ ਇਹ ਹੋ ਜਾਂਦਾ ਹੈ ਕਿ ਇੱਥੇ ਉਸ ਸੂਬੇ ਦੇ ਲੋਕ ਹੀ ਨੌਕਰੀ ਲੈ ਸਕਦੇ ਇਹ ਜਿਹੜਾ ਲਾਗੂ ਹੋਇਆ ਵਾ ਹਿਮਾਚਲ ਚ ਲਾਗੂ ਹੋਇਆ ਵਾ ਹੋਰ ਕਈ ਸੂਬਿਆਂ ਚ ਲਾਗੂ ਹੋਇਆ ਵਾ ਇਸੇ ਤਰ੍ਹਾਂ ਤੇਲੰਗਾਨਾ ਚ ਲਾਗੂ ਹੋਇਆ ਹੈ ਗੁਜਰਾਤ ਦੇ ਕੁਝ ਡਿਸਟ੍ਰਿਕਟਸ ਜਿਵੇਂ ਮੈਂ ਦੱਸਿਆ ਲਾਗੂ ਆ ਉਤਰਾੰਚਲ ਚ ਲਾਗੂ ਕੀਤਾ ਹੋਇਆ ਹੈ ਅਸਾਮ ਤੋਂ ਲੈ ਕੇ ਪੂਰਬ ਦੇ ਤਾਂ ਸਾਰੇ ਰਾਜਿਆਂ ਚ ਇਹ ਲਾਗੂ ਕੀਤਾ ਹੋਇਆ ਹੈ ਕਿ ਜਿਹੜੀਆਂ ਨੌਕਰੀਆਂ ਹੈਗੀਆਂ ਸਰਕਾਰੀ ਨੌਕਰੀਆਂ ਖਾਸ ਕਰਕੇ ਕਲਾਸ 3 ਤੇ ਕਲਾਸ 4 ਦੀਆਂ ਨੌਕਰੀਆਂ ਜਿੱਤੇ ਸਭ ਤੋਂ ਜ਼ਿਆਦਾ ਸਟ੍ਰੈਸਡ ਕਲਾਸ ਹੁੰਦੀ ਹੈ ਸਭ ਤੋਂ ਜ਼ਿਆਦਾ ਜ਼ਰੂਰਤਮੰਦ ਹੁੰਦਾ ਹੁੰਦਾ ਹੈ ਉਹ ਜਿਹੜੀਆਂ ਨੌਕਰੀਆਂ ਉਹ ਬਾਹਰਲੇ ਸੂਬੇ ਨੂੰ ਨਹੀਂ ਦਿੱਤੀਆਂ ਜਾ ਸਕਦੀ ਇਹ ਆਰਟੀਕਲ ਜਿਹੜੀ ਹੈ ਇਹਦੀ ਮੰਗ ਆਪਣਾ ਕੋਈ ਵੀ ਵਿਧਾਨ ਸਭਾ ਦਾ ਮੈਂਬਰ ਨਹੀਂ ਕਰਦਾ ਸਿਰਫ ਆਪਾਂ ਨੂੰ ਲਾਰੇ ਲਾ ਦਿੰਦੇ ਆ ਕਿ ਅਸੀਂ ਜਦੋਂ ਸਰਕਾਰ ਚਾਵਾਂਗੇ ਅਸੀਂ ਇਹ ਨਹੀਂ ਹੋਣ ਦੇਵਾਂਗੇ ਆਰਟੀਫੀਸ਼ੀਅਲ ਬੈਰੀਅਰਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ ਉਹਗਾ ਕੋਰਟਾਂ ਚ ਜਾ ਕੇ ਰੱਦ ਹੋ ਜਾਂਦੇ ਆ ਸੋ ਇਹ ਆਪਣੀ ਮੰਗ ਹੈਗੀ ਆ